ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਚੜ੍ਹਦੀ ਕਲਾ 'ਚ ਹੋਵੋਗੇ ਮੈਂ ਜਿਹੜੀਆਂ ਤੁਹਾਡੇ ਨਾਲ ਗੱਲਾਂ ਕਰਨ ਲੱਗਿਆ ਹੈਗਾ ਉਹ ਉਹਨਾਂ ਤੇ ਮੈਨੂੰ ਤੁਹਾਡੀ رائے ਦੀ ਬਹੁਤ ਲੋੜ ਹੈਗੀ ਐ ਆ ਤੁਹਾਡੀ ਸਲਾਹ ਦੀ ਲੋੜ ਹੈਗੀ ਕਿਉਂਕਿ ਮੈਂ ਡਿਸੀਜਨ ਲੈ ਨਹੀਂ ਪਾਰਿਆ ਸਹੀ ਕੀ ਸਹੀ ਕੀ ਹੈ ਦਾਰਾ ਆ ਉਹ ਚ ਆਪਣੀ رائے ਜ਼ਰੂਰ ਦਿਓ ਕੁਛ ਆਪਦੀਆਂ ਵੀ ਗੱਲਾਂ ਕਰਦਾ ਮੈਂ ਜਿਹੜਾ ਤੁਸੀਂ ਚੀਜ਼ਾਂ ਨੂੰ ਸਮਝ ਸਕੋ ਹਨਾ ਥੋੜਾ ਹੋ ਸਕਦਾ ਕਿ ਕੋਈ ਕੋਈ ਵੀ ਬੰਦਾ ਕਿਤੋਂ ਕੁਝ ਵੀ ਸਿੱਖ ਲੈਂਦਾ ਹੈ ਹੋ ਸਕਦਾ ਤੁਸੀਂ ਮੇਰੀਆਂ ਉਹ ਚੀਜ਼ਾਂ ਚੋਂ ਕੁਝ ਸਿੱਖ ਸਕੋ ਜਾਂ ਕੋਈ ਮੈਨੂੰ ਸਲਾਹ ਦੇ ਸਕੋ ਨਾ ਮੇਰਾ ਕਿਵੇਂ ਦਾ ਆਰਟਿਸਟ ਆਈਡਲ ਸੀਗਾ ਕਿਵੇਂ ਦਾ ਬੰਦਾ ਮੇਰਾ ਆਈਡਲ ਸੀ ਕਿ ਮੈਂ ਸੋਚਦਾ ਸੀ ਕਿ ਯਾਰ ਇੱਕ ਬੰਦਾ ਜਿਹੜਾ ਲਿਖੇ ਤੇ ਗਾਵੇ ਉਹ ਸਮਾਜ ਦੀ ਗੱਲ ਕਰੇ ਉਹ ਲੜੇ ਸਮਾਜ ਲਈ ਨਾ ਕਿ ਕਿਸੇ ਦੇ ਥੱਲੇ ਲੱਗ ਕੇ ਉਹ ਹੀ ਸਿਆਸਤਾਂ ਦਾ ਉਹ ਹੀ ਸਿਸਟਮ ਦਾ ਪਾਰਟ ਬਣ ਕੇ ਗੱਲ ਦੀ ਗੱਲ ਹੀ ਨਾ ਕਰੇ ਹਨਾ ਤੇ ਕੋਸ਼ਿਸ਼ ਕੀਤੀ ਕਿ ਪਹਿਲੀ ਮੇਰੀ ਸੋਸ਼ੀਅਸਟੀਮੇ ਖਰਾ ਉਤਰਾਂ ਮੈਂ ਸਮਾਜ ਲਈ ਬੋਲਣ ਦੀ ਲੜਨ ਦੀ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹਾਲਾਂਕਿ ਉਹਦਾ ਖਾਮੀਆਂ ਜਾਂ ਬਹੁਤ ਜ਼ਿਆਦਾ ਪੁਕਤਿਆ ਜਿਹੜਾ ਚੀਜ਼ਾਂ ਤੁਹਾਡੇ ਸਾਹਮਣੇ ਆ ਰਹੀਆਂ ਹੈਗੀਆਂ ਉਸ ਤੋਂ ਕਈ ਗੁਣਾ ਜ਼ਿਆਦਾ ਸ਼ਾਇਦ ਇਨ ਫਿਊਚਰ ਕੋਈ ਇਦਾਂ ਦਾ ਮਾਹੌਲ ਹੋਊਗਾ ਇਦਾਂ ਦਾ ਹੋਊਗਾ ਕਿ ਜਦ ਮੈਂ ਬੋਲੂਗਾ ਕਿ ਯਾਰ ਦੇਖੋ ਆ ਚੀਜ਼ਾਂ ਐ ਸੀ ਵਿਦ ਪ੍ਰੂਫ ਤਦ ਸੈਂ ਹੀ ਹਰਾਨ ਰਹਿ ਜਾਊਂਗਾ ਕਿ ਮੈਂ ਕਿਹੜੀਆਂ ਚੀਜ਼ਾਂ ਚੋਂ ਲੰਘ ਰਿਹਾ ਤੇ ਲੰਘਦਾ ਹੈਗਾ ਕਿੱਥੋਂ ਕਿੱਥੋਂ ਕੌਣ ਕੀ ਸਿਸਟਮ ਬਣਾਉਂਦਾ ਹੈਗਾ ਪਰ ਮਸਲਾ ਇਹ ਨਹੀਂਗਾ ਮਸਲਾ ਆਪਾਂ ਹੋਰ ਗੱਲ ਤੇ ਗੱਲ ਕਰ ਰਹੇ ਅੱਜ ਆ ਕੋਸ਼ਿਸ਼ ਕੀਤੀ ਦੂਜਾ ਇਹ ਸੀ ਕਿ ਜਿਹੜੀ ਚੀਜ਼ ਮੈਂ ਕਮਾਵਾਂ ਜ਼ਿੰਦਗੀ 'ਚ ਜਿਹੜਾ ਪੈਸਾ ਕਮਾਵਾਂ ਉਹ ਤੇ ਮੇਰੇ ਜਿੰਨਾ ਸਿਰ ਤੇ ਮੈਂ ਕਮਾ ਰਿਹਾ ਉਹਨਾਂ ਦਾ ਵੀ ਹੱਕ ਹੋਵੇ ਹਮੇਸ਼ਾ ਇਹ ਸੋਚਦਾ ਸੀ ਕਿ ਯਾਰ ਮੈਂ ਜਿਵੇਂ ਆਪਦੇ ਪਰਿਵਾਰ ਨਾਲ ਖੜਦਾ ਹੈਗਾ ਉਵੇਂ ਮੈਂ ਥੋੜੇ ਨਾਲ ਖੜ ਸਕਾਂ ਮੇਰੇ ਚੋਣ ਵਾਲਿਆਂ ਨਾਲ ਜਿਹੜਾ ਮੈਨੂੰ ਨਹੀਂ ਵੀ ਸੁਣਦੇ ਉਹਨਾਂ ਨਾਲ ਵੀ ਜ਼ਰੂਰ ਤੰਦਾਂ ਨਾਲ ਖੜ ਸਕਾਂ ਸੋ ਸਟਾਰਟਿੰਗ ਤੋਂ ਕੀ ਸੀਗਾ ਕਿ ਆਪਣੇ ਕੋਲ ਅੱਜ ਤੋਂ 2 ਸਾਲ ਪਹਿਲਾਂ ਦੀ ਗੱਲ ਕਰਾਂ ਆਸਟ੍ਰੇਲੀਆ ਤੋਂ ਇੰਡੀਆ ਜਦੋਂ ਮੈਂ ਸੀ ਤਾਂ ਮੈਨੂੰ ਮੈਂ ਪੈਸੇ ਕਮਾਉਣ ਹੈ ਮੈਨੂੰ ਉਦੋਂ ਪਤਾ ਲੱਗਿਆ ਕਿ ਉਹ ਧਮਕੀ ਧਮਕੀਆਂ ਵਾਲਾ ਸਿਸਟਮ ਸ਼ੁਰੂ ਹੁੰਦਾ ਹੈਗਾ ਉਦੋਂ ਲੱਗਿਆ ਕਿ ਯਾਰ ਅੱਛਾ ਮੇਰੇ ਕੋਲ ਪੈਸਾ ਹੈ ਤੇ ਜਦੋਂ ਗੱਲ ਦੀ ਮੈਂ ਗਹਿਰਾਈ ਚ ਉਤਰਿਆ ਸਮਝਣ ਦੀ ਕੋਸ਼ਿਸ਼ ਕੀਤੀ ਕਿ ਯਾਰ ਪੈਸਾ ਕਿਉਂ ਨਹੀਂ ਕਿੱਥੇ ਹੈ ਤਾਂ ਉਦੋਂ ਤੱਕ ਮੈਂ ਪੈਸਾ ਗਵਾ ਚੁੱਕਿਆ ਸੀ ਮੈਨੂੰ ਪਤਾ ਲੱਗਿਆ ਕਿ 5-7 ਕਰੋੜ ਪੈਸਾ ਆਪਾਂ ਕਮਾਇਆ 5-7 ਕਰੋੜ ਰੁਪਏ ਇੱਕ ਵੱਡੀ ਅਮਾਊਂਟ ਹੁੰਦੀ ਹੈ ਅਸੀਂ ਮੀਡਲ ਕਲਾਸ ਪਰਿਵਾਰਾਂ ਦੇ ਜਵਾਕ ਐ ਪਿੰਡ ਚੋਂ ਉੱਠਿਆ ਮੈਂ 10 ਕ ਕਿੱਲੇ ਜ਼ਮੀਨ ਸੀ ਯਾਰ ਤੇ ਉਹ ਵੀ ਤੁਹਾਨੂੰ ਪਤਾ ਹੈਗਾ ਕਿ ਉਹ ਵੀ ਰਾਜਸਥਾਨ ਦੀ ਹੈ ਨਾ ਤੇ ਉਹ ਚੋਂ ਪੈਸਾ ਵੀ ਸਾਲ ਦੇ ਦੋਕ ਟਾਈਮ ਪੈਸਾ ਆਉਂਦਾ ਹੈਗਾ ਜਾਂ ਸਾਡੇ ਗੱਡੀਆਂ ਹੁੰਦੀਆਂ ਸੀਗੀਆਂ ਇੱਕ ਦੋ ਗੱਡੀਆਂ ਹੁੰਦੀਆਂ ਸੀਗੀਆਂ ਮਤਲਬ ਆ ਡਰਾਈਵਿੰਗ ਵਾਲਾ ਜਿਹੜਾ ਹੁੰਦਾ ਹੈ ਸਿਸਟਮ ਆ ਹੁੰਦਾ ਸੀਗਾ ਦੋ ਤਿੰਨ ਗੱਡੀਆਂ ਹੀ ਹੁੰਦੀਆਂ ਸੀਗੀਆਂ ਉਹ ਚ ਵੀ ਕੋਈ ਖਾਸ ਪੈਸਾ ਨਹੀਂ ਆਉਣਾ ਤਾਂ ਸਾਲ ਦੇ ਜਦੋਂ ਫਸਲ ਵਿਕਦੀ ਉਹਦੋਂ ਸਾਡੇ ਵਰਗੇ ਪਰਿਵਾਰਾਂ ਕੋਲ ਪੈਸਾ ਆਉਂਦਾ ਥੋੜਾ ਬੋਤੋ ਵੀ ਕੋਈ 2-3 ਲੱਖ ਰੁਪਏ ਮਸਾ ਆਉਂਦੇ ਹੈਗੇ ਫਸਲ 2-3 ਲੱਖ ਦੀ ਮਸਾ ਹੀ ਹੁੰਦੀ ਸੀ ਯਾਰ ਸ਼ਾਇਦ ਜਿਵੇਂ ਸਹੀ ਹੋਮਾ ਮੈਨੂੰ ਯਾਦ ਹੈ ਕਿ ਮੇਰੀ ਮਾਂ ਦੇ ਜਿਹੜਾ ਸਮਾਨਸਮੂਨ ਕੱਪੜੇ-ਕੋਪੜੇ ਰੱਖਣ ਵਾਲੀ ਇੱਕ ਪੇਟੀ ਵਿਆਜ ਦਿੱਤੀ ਸੀ ਤੇ ਉਹਦੇ ਖੇਸ ਉੱਤੇ ਵਿਛਾ ਹੁੰਦਾ ਸੀਗਾ ਖੇਸ ਜਿਹੜਾ ਉੱਤੇ ਲੈਨੇ ਉੱਤੇ ਵਿਛਾਇਆ ਜਾਂਦਾ ਸੀ ਉਹਦੇ ਥੱਲੇ ਪੈਸੇ ਰੱਖ ਦਿੰਦੇ ਸੀ ਕੋਈ ਲੋੜ ਹੁੰਦੀ ਉਹ ਹੀ ਬੈਂਕ ਹੁੰਦਾ ਸਾਡੇ ਘਰ ਦਾ ਯਾਰ ਉਸ ਦੇ ਥੱਲੋਂ 20 ਰੁਪਏ ਵੀ ਨਹੀਂ ਕਈ ਵਾਰੀ ਮਿਲਦੇ ਹੁੰਦੇ ਸੀਗੇ ਸ਼ਾਇਦ ਗੱਲਾਂ ਤੇ ਅਸੀਂ ਸ਼ਰਮ ਕਰੀਏ ਪਰ ਸ਼ਾਇਦ ਮੈਂ ਉਸ ਸਮੇਂ ਚੋਂ ਲੰਘ ਚੁੱਕਾ ਤਾਂ ਖੁੱਲ ਕੇ ਬੋਲ ਪਾਰੇ ਸ਼ਾਇਦ ਉੱਥੇ ਹੀ ਖੜਾ ਹੁੰਦਾ ਸ਼ਰਮ ਕਰਦਾ ਦੱਸਣ ਜੀ ਕਿ ਨਹੀਂ ਅਸੀਂ ਇੰਨੇ ਮਾੜੇ ਖਲਾਤਾ ਚੋਂ ਪਰ ਹਾਂ ਮੈਨੂੰ ਲੱਗਦਾ ਜ਼ਿੰਦਗੀ 'ਚ ਇਹ ਚੀਜ਼ਾਂ 'ਚੋਂ ਸ਼ਰਮ ਰੱਖਣ ਦੀ ਗੱਲ ਹੈ ਖੁੱਲ ਕੇ ਚੱਲੀ ਜ਼ਿੰਦਗੀ 'ਚ ਹਾਂ ਸਮਾਂ ਦੇਖਿਆ ਬੜਾ ਮਾੜਾ ਉਹ ਦੌਰ ਤੋਂ ਸਿੱਧਾ ਮੈਂ ਜ਼ਿੰਦਗੀ 'ਚ ਪੈਸਾ ਨਹੀਂ ਦੇਖਿਆ ਸੀਗਾ ਗੱਡੀਆਂ ਮੇਰੇ ਅੱਜ ਤੱਕ ਕੋਈ ਗੱਡੀ ਨਾਮ ਨਹੀਂ ਤੇ ਮਤਲਬ ਗੱਡੀਆਂ ਲਈ ਉਹ ਵੀ ਯਾਰ ਸਕੀਮਾਂ ਹੀ ਲੱਗੀਆਂ ਸਾਰੀ ਉਮਰ ਪੈਸਾ ਪੂਸਾ ਮਤਲਬ 5-7 ਕਰੋੜ ਮੈਂ ਕਮਾਇਆ ਮੇਰੇ ਲਈ ਵੱਡੀ ਗੱਲ ਸੀ ਕਿ 5-7 ਕਰੋੜ ਤੂੰ ਕਮਾਇਆ ਤੇ ਉਹ ਮੈਂ ਸਾਰਾ ਲਟਾ ਕੇ 10 ਕਹ 1000 ਇੰਡੀਆ ਦਾ ਪੈਸਾ ਲੈ ਕੇ ਉਥੋਂ ਨਿਕਲ ਗਿਆ ਸੀਗਾ ਤਾਂ ਮੇਰਾ ਉਹ ਸੁਪਨੇ ਦਾ ਤਰਿਆ ਦਾ ਤਰਿਆ ਰਹਿ ਗਿਆ ਕਿ ਮੈਂ ਕਿਸੇ ਲਈ ਕੁਝ ਕਰ ਸਕਾਂ ਤੇ ਮੈਨੂੰ ਦੁੱਖ ਹੋਇਆ ਕਿ ਯਾਰ ਮੈਂ ਕਮਾਇਆ ਤੇ ਨਾ ਮਾਂ ਪਿਓ ਲਈ ਕੁਝ ਕਰ ਸਕਿਆ ਜਿਹੜੇ ਘਰ ਚ ਉਹ ਜ਼ਮੀਨ ਤੇ ਲਿਮਟ ਚੱਕ ਕੇ ਬਣਾਇਆ ਸੀ ਉਸੇ ਘਰ ਚੋਂ ਬੈਠੇ ਸੀਗੇ ਤੇ ਮੈਂ ਇੱਕ ਕੱਖ ਹੀ ਨਹੀਂ ਕਰ ਸਕਿਆ ਜ਼ਿੰਦਗੀ ਚ ਦੁੱਖ ਦਿੱਤੇ ਮਾਪੇ ਤੱਕ ਨੂੰ ਦੁੱਖੀ ਮੇਰੇ ਕਰਕੇ ਜੇਲਾ ਦੇਖ ਲਈਆਂ ਉਹਨਾਂ ਨੇ ਸਾਰੀ ਉਮਰ ਟੌਰਚਰ ਵਰਗੀ ਜ਼ਿੰਦਗੀ ਹੁੰਦੀ ਹੈ ਸਾਡੇ ਵਰਗੇ ਬੰਦਿਆਂ ਦੀ ਜਿਹੜੇ ਅਸੀਂ ਲੜਦੇ ਹਾਂ ਕਿਸੇ ਗੱਲ ਲਈ ਜਾਂ ਬੋਲਦੇ ਹਾਂ ਬੜਾ ਔਖੀ ਜ਼ਿੰਦਗੀ ਜੀਉਂਦੀ ਕਰਦੇ ਹਾਂ ਦੀ ਲੋਕ ਸਮਝਦੇ ਨਹੀਂ ਕਿ ਲੋਕ ਸਕੀਮਾਂ ਨੂੰ ਵੀ ਨਹੀਂ ਸਮਝਦੇ ਲੋਕ ਚੀਜ਼ਾਂ ਨੂੰ ਵੀ ਨਹੀਂ ਸਮਝਦੇ ਲੋਕ ਖੋਦੀ ਵਿੱਚ ਲੋਕ ਵੀ ਤੰਗ ਕਰ ਹੀ ਰੱਖਦੇ ਹੈਗੇ ਪਰ ਕੋਈ ਨਾ ਅਗਲੀ ਗੱਲ ਇਹ ਸੀਗੀ ਜੀ ਕਿ ਆਪਾਂ 2 ਸਾਲਾਂ ਤੋਂ ਹੁਣ ਆਸਟ੍ਰੇਲੀਆ ਬੈਠੇ ਤੇ ਮੈਂ ਪੈਸੇ ਸੋਚ ਰਿਹਾ ਸੀ ਕਿ ਇਕੱਠੇ ਕਰਾਂ ਜੋ ਕਿਸੇ ਦੀ ਹੈਲਪ ਕਰ ਸਕਾਂ ਮੈਂ ਮੈਨੂੰ ਇਹ ਹੈਗਾ ਕਿ ਜਿਹੜਾ ਦੂਜਾ ਮੇਰਾ ਆਰਟਿਸਟ ਦੇ ਤੌਰ ਤੇ ਸੀ ਸੁਪਰਾਂ ਕੀ ਸਾਰਾ ਕੁਝ त्याਗਣਾ ਮੈਂ ਉਧਰ ਵੱਧਣਾ ਚਾਹੁੰਦਾ ਤੇ ਵੱਧ ਰਿਹਾ ਹੈਗਾ ਹੌਲੀ ਹੌਲੀ ਆਪਾਂ ਜੋ ਜੋ ਕਰ ਸਕਦੇ ਆਂ ਆਪਾਂ ਕਰਾਂਗੇ ਪੈਸੇ ਇਕੱਠੇ ਕਰਨੇ ਸ਼ੁਰੂ ਕੀਤੇ ਮੇਰਾ ਸੀ ਕਿ ਆਸਟ੍ਰੇਲੀਆਨ 50000 ਡਾਲਰ ਇਕੱਠੇ ਕਰ ਰਿਆ ਸੀਗਾ ਮੈਨੂੰ ਐਸੀ ਇਕੱਠੇ ਇੰਨੇ ਕ ਕਰਾਂ 25-26 ਲੱਖ ਪਰ ਵਿੱਚ ਵਿੱਚ ਜਿਹੜਾ ਮੈਂ ਉਹ ਪੈਸੇ ਇਕੱਠੇ ਕਰ ਰਿਆ ਸੀ ਪੈਸੇ ਜਿਹੜੇ ਜਿਹੜੇ ਵੀਰਾਂ ਨੂੰ ਲੋਡ ਬੰਦ ਸੀ ਜਿਹੜੇ ਭਰਾਵਾਂ ਨੂੰ ਲੋਡ ਹੁੰਦੀ ਸੀ ਅਸੀਂ ਦਿੰਦੇ ਰਹਿੰਦੇ ਸੀ ਵਿੱਚ ਵਿੱਚ ਉਹ ਕੱਟ ਗਏ ਹੁਣ 25 ਲੱਖ 26 ਲੱਖ ਇਕੱਠਾ ਹੋਇਆ ਜਿਹੜਾ ਮੈਂ ਸੋਚ ਰਿਆ ਸੀ ਕਿ ਯਾਰ ਕੋਈ ਇੱਕ ਸੰਸਥਾ ਬਣਾ ਕੇ ਛੋਟੀ ਜੋਚ ਅਕਾਊਂਟ ਚ ਪਾਣਾ ਉਸ ਚੋਂ ਫਿਰ ਲੋਡ ਬੰਦਾਂ ਨੂੰ ਦੇਈ ਜਾਵਾਂਗੇ ਪਰ ਇੱਕ ਇਹ ਸੀਗਾ ਕਿ ਯਾਰ ਉਹਦੇ ਵਿੱਚ ਹੀ ਇਹ ਪੈਸਾ ਸ਼ਾਇਦ ਸਾਲ 'ਚ ਅਸੀਂ 10 ਵਾਰੀ ਵੀ ਇਕੱਠਾ ਕਰ ਲਈਏ ਤਾਂ ਵੀ ਥੋੜਾ ਰਹਿ ਜਾਊਗਾ ਇਕੱਠਾ ਸਿਰਫ ਆਪਣੀ ਸਾਈਡ ਤੋਂ ਮੈਂ ਬਾਹਰੋਂ ਬਲੀਵ ਨਹੀਂ ਕਰਦਾ ਲੈਂਡ 'ਚ ਪੈਸਾ ਕਿਉਂਕਿ ਉਹ ਇੱਕ ਬਦਨਾਮੀ ਭਰਿਆ ਕੰਮ ਹੋ ਜਾਂਦਾ ਕੋਈ ਖਾ ਗਿਆ ਕੋਈ ਕੁਝ ਹੋ ਗਿਆ ਮੈਂ ਆਪਦੀ ਸਾਈਡ ਤੋਂ ਕਮਾ ਕੇ ਆਪਦਾ ਸ਼ਾਇਦ ਇਦਾਂ ਦਾ ਪੈਸਾ ਮੈਂ ਸਾਲ 'ਚ 10 ਵਾਰੀ ਵੀ ਇਕੱਠਾ ਕਰਾਂ ਤਾਂ ਵੀ ਲੋੜ ਬੰਦ ਇੰਨੇ ਕਿ ਥੋੜਾ ਰਹਿ ਜਾਊਗਾ ਕੁਝ ਨਾ ਕੁਝ ਇਦਾਂ ਦੀ ਸਲਾਹ ਦੋ ਵੀ ਆਪਾਂ ਇਹ ਪੈਸੇ ਜਿਹੜੇ ਇਕੱਠੇ ਕਰਿਆ ਕਰੀਏ ਜਾਂ ਲਾਈਏ ਕਿਤੇ ਕੋਈ ਕੰਮ ਛੋਟੇ-ਛੋਟੇ ਰੋਜਗਾਰ ਹਨਾ ਕੋਈ ਵੀਰਪਰਾ ਸ਼ੁਰੂ ਕਰ ਸਕਣ ਜਿੰਨਾ ਚਾਪਾ ਹੈਲਪ ਕਰ ਸਕੀਏ ਉਹ ਪੈਸਾ ਉੱਤੇ ਖਤਮ ਨਾ ਹੋਵੇ ਕਿ ਰੋਜਗਾਰ ਕਿਸੇ ਨੇ ਸ਼ੁਰੂ ਕਰ ਲਿਆ ਤੇ ਉਹ ਆਪਦੀ ਜ਼ਿੰਦਗੀ ਚ ਕਮਾਉਣ ਲੱਗ ਗਿਆ ਪੈਸੇ ਉਸ ਤੋਂ ਉਹ ਗਾਂ ਕਿਸੇ ਦੀ ਹੈਲਪ ਕਰ ਸਕੇ ਇਦਾਂ ਦਾ ਕੁਝ ਸਿਸਟਮ ਬਣਾਓ ਕਿਉਂਕਿ ਸਾਰੀ ਉਮਰ ਦੀ ਵੀ ਕਮਾਈ ਲਾ ਦੂੰਗਾ ਨਾ ਤਾਂ ਵੀ ਹਰ ਬੰਦੇ ਦੀ ਹੈਲਪ ਨਹੀਂ ਹੋ ਪਾਊਗੀ ਹਰ ਬੰਦੇ ਜਾਂ ਮੋਸਟਲੀ ਬੜ ਬਹੁਤ ਜ਼ਿਆਦਾ ਲੋਕਾਂ ਦੀ ਹੈਲਪ ਨਹੀਂ ਹੋ ਪਾਊਗੀ ਕੁਝ ਇਦਾਂ ਦਾ ਰਾਹ ਲੱਭੀ ਆਪਾਂ ਕੀ ਜੋ ਜਿੱਥੇ ਲੋੜ ਹੈ ਯਾਰ ਜੋ ਮੈਂ ਕਮਾਉਣਾ ਹੈ ਜੋ ਸਾਰੀ ਕਮਾਈ ਵੀ ਲਾਉਣੀ ਪਊਗੀ ਥੋੜੇ ਕਰਕੇ ਹੈ ਜੇ ਤੁਸੀਂ ਮੈਨੂੰ ਨਾਲ ਸੁਣਦੇ 10-15000 ਦੀ ਜੋਬ ਕਰਨੀ ਸੀ ਤੇ ਅਖੀਰ ਤੇ ਦੁਨੀਆ ਤੋਂ ਐਂ ਚੱਲ ਜਾਣਾ ਸੀ ਜੇ ਮੈਂ ਆਹ ਮੁਲਕ 'ਚ ਵੀ ਬੈਠਾ ਹੈਗਾ ਤਾਂ ਥੋੜੇ ਕਰਕੇ ਬੈਠਾ ਤੁਸੀਂ ਮੈਨੂੰ ਸੁਣਦੇ ਹੋ ਥੋੜੇ ਕਰਕੇ ਸਾਰਾ ਕੁਝ ਤੇ ਜੋ ਜ਼ਿੰਦਗੀ 'ਚ ਕਮਾਇਆ ਇਹ ਸੋਚਦਾ ਕਿ ਲਾ ਕੇ ਵੀ ਐਂ ਜਾਊਂ ਥੋੜੇ ਤੇ ਤਾਂ ਤੁਸੀਂ ਮੈਨੂੰ ਰਾਹ ਜ਼ਰੂਰ ਦਿੰਦੇ ਰਿਹਾ ਕਰੋ ਤੁਹਾਡੇ ਮੈਸੇਜ ਆਉਂਦੇ ਆ ਮਾਫੀ ਚਾਹੁੰਨਾ ਕਿ ਸਾਰੇ ਬੰਦਿਆਂ ਦੀ ਹੈਲਪ ਵੀ ਨਹੀਂ ਹੋ ਸਕਦੀ ਹੈ ਨਾ ਜਿਹਦੀ ਜਿਹਦੀ ਅਸੀਂ ਕਰ ਸਕਦੇ ਹਾਂ ਕਰ ਰਹੇ ਹਾਂ ਕੋਈ ਰਾਹ ਇਦਾਂ ਦਾ ਦਿਓ ਕਿ ਆਪਾਂ ਕੀ ਰਾਹ ਕੱਢੀਏ ਹਰ ਬੰਦੇ ਦੀ ਹੈਲਪ ਹੋ ਸਕੇ 2 ਨੰਬਰ ਤੇ ਕੋਈ ਰੋਜ਼ਗਾਰ ਮਿਲ ਸਕੇ ਸਾਰਿਆਂ ਨੂੰ ਉਹ ਬੰਦੇ 20 ਗਾਂ ਕਿਸੇ ਦੀ ਹੈਲਪ ਕਰ ਸਕਣ ਕੋਈ ਇਦਾਂ ਦੇ ਰਾਹ ਲੱਭੋ ਯਾਰ ਤੇ ਜੋ ਜ਼ਿੰਦਗੀ ਚ ਕਰ ਸਕਦਾ ਵੀਰੇ ਤੁਹਾਡੇ ਨਾਲ ਖੜਾ ਯਾਰ ساری ਉਮਰ ਤੁਹਾਡੇ ਕਰਕੇ ਇੱਥੇ ਬੈਠਾ ਹੈਗਾ ਇਹ ਜ਼ਿੰਦਗੀ ਜੋ ਜਿਹੜੀ ਜੀ ਰਿਹਾ ਇਹ ਵੀ ਤੁਹਾਡੇ ਦਿੱਤੀ ਹੈਗੀ ਹੈ ਲਾਈਫ ਦੇ ਵਿੱਚ ਹਾਂ ਠੀਕ ਹੈ ਜੋ ਜਿਵੇਂ ਹੈਗਾ ਬਹੁਤ ਵਧੀਆ ਹੈਗੀ ਹੈ ਜ਼ਿੰਦਗੀ ਠੀਕ ਹੈ ਬੜਾ ਸੰਤੁਸ਼ਟ ਹੈਗਾ ਹੁਣ ਮੈਂ ਕਈ ਚੀਜ਼ਾਂ ਤੋਂ ਕਿ ਪਹਿਲਾਂ ਬਹੁਤ ਬਹੁਤ ਹੁੰਦਾ ਸੀ ਮੈਂ ਤੁਹਾਨੂੰ ਕੱਲ ਪਰਸੋਂ ਵੀ ਵੀਡੀਓ ਪਾਈ ਆ ਆਪਦੀ ਜ਼ਿੰਦਗੀ ਤੁਸੀਂ ਵੀ ਤਾਰੇ ਬੜਾ ਸਮਾਂ ਲੱਗਦਾ ਚੀ ਸਿੱਖਣ ਨੂੰ ਲੋਕ ਕੁਛ ਨਾ ਕੁਝ ਬੋਲਦੇ ਰਹਿੰਦੇ ਲੋਕ ਕੁਛ ਨਾ ਕੋਈ ਤੁਹਾਡੇ ਖਿਲਾਫ ਕਰਦੇ ਰਹਿੰਦੇ ਆੱਖਾਂ ਬੰਦ ਕਰਨੀਆਂ ਸਿੱਖੋ ਯਾਰ ਅਸੀਂ ਦੁਨੀਆ ਨੂੰ ਜਵਾਬ ਥੋੜੀ ਦੇਣ ਆਏ ਹਾਂ ਅਸੀਂ ਦੁਨੀਆ ਨੂੰ ਦੱਸਣ ਥੋੜੀ ਆਏ ਹਾਂ ਕੀ ਆ ਨਹੀਂ ਆਏ ਸਿਰਫ ਤੇ ਸਿਰਫ ਮੈਂ ਜਦੋਂ ਦਾ ਮੈਂ ਇਹ ਧਾਰਿਆ ਕਿ ਮੈਂ ਸਿਰਫ ਤੇ ਸਿਰਫ ਪੰਜਾਬ ਨੂੰ ਜਵਾਬ ਦੇਣਾ ਸਿਰਫ ਤੇ ਸਿਰਫ ਜਿਹੜੇ ਮੈਨੂੰ ਸੁਣਨ ਵਾਲੇ ਉਹਨਾਂ ਨੂੰ ਜਵਾਬ ਦੇ ਹੈਗਾ ਠੀਕ ਹੈ ਉਹਨਾਂ ਦੇ ਹਰ ਗੱਲ ਹੀ ਜਵਾਬ ਦੇਣ ਤੇ ਨਾ ਕਿ ਮੈਂ ਦੁਨੀਆ ਜਿਹੜੇ ਕੁਝ ਵੀ ਬਕਵਾਸ ਕਰਨ ਲੱਗ ਜਾਂਦੇ ਆ ਕੁਝ ਵੀ ਗੱਲ ਚੱਕ ਲੈਂਦੇ ਆ ਕੁਝ ਵੀ ਕੋਈ ਮੈਨਾਂ ਨੂੰ ਜਵਾਬ ਦੇ ਹੀ ਹਨਗੇ ਜ਼ਿੰਦਗੀ ਚ ਸਿੱਧੇ ਰਾਹ ਆਪ ਦੇ ਕੰਮ ਬਲ ਅੱਖਾਂ ਨੂੰ ਕੰਮ ਬਲ ਕਰੀਏ ਦੁਨੀਆਦਾਰੀ ਦਾ ਕੀ ਕੌਣ ਕਹਿੰਦਾ ਹੈ ਕੌਣ ਕੀ ਕਰਦਾ ਹੈ ਉਹਨਾਂ ਚੀਜ਼ਾਂ ਤੋਂ ਸਾਈਡ ਹੋ ਕੇ ਸੋ ਆਪਣਾ ਜ਼ਿੰਦਗੀ ਦਾ ਜੋ ਮਕਸਦ ਹੈ ਗਾਣੇ ਗੋਣੇ ਕਰਨੇ ਤੇ ਇਹ ਤੋਂ ਜੋ ਬੈਸਟ ਆਪਾਂ ਕਰ ਸਕਦੇ ਹਾਂ ਸਮਾਜ ਲਈ ਕਰੀਏ ਜਿੱਥੇ ਤੁਹਾਨੂੰ ਮੇਰੀ ਲੋੜ ਹੈ ਜੋ ਹੈਗਾ ਯਾਰ ਜਿੰਦਾਬਾਦ ਹੈ ਜਿੱਥੇ ਕਹੋਗੇ ਉੱਥੇ ਤਿਆਰ ਖੜੇ ਆਪਾਂ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ ਖੁਸ਼ ਰੱਖਣ ਵਾਹਿਗੁਰੂ ਜੀ ਮਿਹਰ ਕਰਨ ਸਭ ਤੇ ਥੈਂਕ ਯੂ ਜੀ